ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ। ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ। ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ। ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ।
ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ। ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ। ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ। ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ।
ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ। ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ। ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ ਸੌ ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ, ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਿੱਠਾਪੁਰ Hocky Stadium ਦੇ ਵਿੱਚ, ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ, ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈ, ਉਹ ਪੰਜਾਬ ਦੀ ਹੈਗੀ। ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ, ਉੱਥੇ ਹਾਕੀ ਪੰਜਾਬ ਤੇ ਰਾਉਂਡ ਗਲਾਸ ਨੂੰ, ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ। ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕਾਂ।